ਪੰਜਾਬ ਸਰਕਾਰ ਮੁਰਦਾਬਾਦ, ਸੰਯੁਕਤ ਕਿਸਾਨ ਮੋਰਚਾ। ਸੰਯੁਕਤ ਕਿਸਾਨ ਮੋਰਚੇ ਦੇ ਸੱਦੇ ਤੇ ਸਮਰਾਲਾ ਵਿਖੇ ਜੇਤੂ ਰੈਲੀ ਕਰਨ ਜਾ ਰਹੇ ਹਾਂ। ਬਲਾਕ ਜੀਰੇ ਦੇ ਵਿੱਚੋਂ ਸੁਖਦੇਵ ਸਿੰਘ ਬਲਾਕ ਪ੍ਰਧਾਨ ਤੇ ਸਾਰੇ ਤਕਰੀਬਨ ਸਾਰੇ ਇਕਾਈਆਂ ਦੇ ਪ੍ਰਧਾਨ ਤੇ ਸਾਰੇ ਅਹੁਦੇਦਾਰ, ਸਾਰੇ ਸੀਨੀਅਰ ਅਹੁਦੇਦਾਰ, ਵੱਡੀ ਤਾਦਾਦ ਦੇ ਵਿੱਚ ਇੱਥੋਂ ਕਾਫਲਾ ਰਵਾਨਾ ਹੋਣਾ ਤੇ ਅਸੀਂ ਅਹ, ਜਿਹੜਾ ਸਮਰਾਲੇ ਪਹੁੰਚਣਾ, ਕਿਉਂਕਿ ਪਿਛਲੇ ਸ- ਅਹ, ਦਿਨਾਂ ਦੌਰਾਨ ਜਿਹੜੇ ਪੰਜਾਬ ਸਰਕਾਰ ਨੇ ਲੈਂਡ ਪੂਲਿੰਗ ਪਾਲਿਸੀ ਲਿਆਂਦੀ ਸੀ, ਉਸ ਨੂੰ ਰੱਦ ਰੱਦ ਕਰਵਾਉਣ ਦੇ ਵਿੱਚ ਕਿਸਾਨਾਂ ਦਾ ਵੱਡਾ ਜਿਹੜਾ ਜਿਹੜਾ ਯੋਗਦਾਨ ਹੈ। ਕਿਸਾਨਾਂ ਦੇ ਰੋਹ ਦੇ ਅੱਗੇ ਝੁੱਕ ਕੇ ਪੰਜਾਬ ਸਰਕਾਰ ਨੇ ਲੈਂਡ ਪੂਲਿੰਗ ਪਾਲਿਸੀ ਵਾਪਸ ਲਈ ਸੀ ਔਰ ਜਿੱਤ ਦੇ ਕੋਈ ਹੋਰ ਹੀ ਝੰਡੇ ਗੱਡੀ ਜਾਂਦੇ ਆ, ਜਿਨ੍ਹਾਂ ਨੇ ਜਿਨ੍ਹਾਂ ਦਾ ਕੋਈ ਨਾਮ ਨਿਸ਼ਾਨ ਹੀ ਨਹੀਂ। ਅੱਜ ਜਿਹੜਾ ਸੰਯੁਕਤ ਕਿਸਾਨ ਮੋਰਚੇ ਦੇ ਵਿੱਚ ਲੱਖਾਂ ਦੀ ਤਾਦਾਦ ਦੇ ਵਿੱਚ ਵਹੀਕਲ ਜਿਹੜੇ ਆ ਸਮਰਾਲੇ ਨੂੰ ਰਵਾਨਾ ਹੋ ਰਹੇ ਪੰਜਾਬ ਦੇ ਕੋਨੇ-ਕੋਨੇ ਤੋਂ। ਇੱਥੋਂ ਅਸੀਂ ਜੀਰੇ ਤੋਂ ਵੱਡਾ ਕਾਫਲਾ ਜਾ ਰਹੇ ਆ ਤਾਂ ਕਿ ਉਹ ਰੈਲੀ ਦੇ ਵਿੱਚ ਸ਼ਾਮਲ ਹੋ ਸਕੀਏ ਔਰ ਕੰਨ- ਸਰਕਾਰ ਨੂੰ ਦੀ ਜਿਹੜੀ ਕੁੰਭਕਰਨ ਦੀ ਨੀਂਦ ਸੁੱਤੀ ਪਈ ਆ, ਉਹਨੂੰ ਜਗਾ ਸਕੀਏ, ਕਿਉਂਕਿ ਜੇ ਉਹਨਾਂ ਨੇ ਹੋਰ ਵੀ ਕੋਈ ਵੱਡੇ ਕੋਈ ਅਹ, ਕਿਸਾਨਾਂ ਦੇ ਵਿਰੁੱਧ ਕੋਈ ਕੰਮ ਕਰਨ ਦੀ ਕੋਸ਼ਿਸ਼ ਕੀਤੀ ਤਾਂ ਅੱਜ ਉਹਨੂੰ ਵੱਡਾ ਸੰਕੇਤ ਦੇਣ ਜਾ ਰਹੇ ਆ। ਸਰਕਾਰ ਖਿਲਾਫ ਜਿਹੜਾ ਕੋਆਪਰੇਟਿਵ ਅਦਾਰਿਆਂ ਦੇ ਵਿੱਚ ਜਿਹੜੀ ਅ, ਸੈਂਟਰ ਗਵਰਨਮੈਂਟ ਨੇ ਨੋਟੀਫਿਕੇਸ਼ਨ ਜਾਰੀ ਕਰਤਾ, ਉਹਨੂੰ ਆਪਦੇ ਅਧੀਨ ਲੈ ਰਹੇ ਆ। ਅਸੀਂ ਪੰਜਾਬ ਸਰਕਾਰ ਨੂੰ ਅਤੇ ਕੇਂਦਰ ਸਰਕਾਰ ਨੂੰ ਚੇਤਾਵਨੀ ਦਿੰਦੇ ਹਾਂ ਕਿ ਜੇ ਕੋਆਪਰੇਟਿਵ ਅਦਾਰੇ ਇਹਨਾਂ ਨੇ ਆਪਦੇ ਅਧੀਨ ਲੈਣ ਦੀ ਕੋਸ਼ਿਸ਼ ਕੀਤੀ ਤੇ ਜਿਵੇਂ ਅੱਗੇ ਅੰਦੋਲਨ, ਦਿੱਲੀ ਦਾ ਅੰਦੋਲਨ, ਉਸ ਤੋਂ ਵੱਡਾ ਅੰਦੋਲਨ ਜਿਹੜਾ ਵਿੱਢਿਆ ਜਾਊਗਾ, ਉਹਦੀ ਜ਼ਿੰਮੇਵਾਰੀ ਪੰਜਾਬ ਸਰਕਾਰ ਔਰ ਕੇਂਦਰ ਸਰਕਾਰ ਦੀ ਹੋਊਗੀ।
ਅੱਜ ਜੀ ਚੌਵੀ ਚੌਵੀ ਤਰੀਕ ਜਿਹੜੀ ਅੱਜ ਰੈਲੀ ਦਾ ਮੈਥੋਂ ਮੇਰੇ ਸਾਥੀ ਨੇ ਪਹਿਲਾਂ ਦੱਸਤਾ, ਬਹੁਤ ਵੱਡੀ ਗਿਣਤੀ 'ਚ ਭਾਰਤੀ ਕਿਸਾਨ ਯੂਨੀਅਨ ਕਾਦੀਆਂ ਦੀ ਜੀਰਾ ਵਾਲੀ ਟੀਮ ਜਿਹੜੀ ਜਾ ਰਹੀ ਆ ਤੇ ਇਹਨਾਂ ਦਾ ਮੈਂ ਧੰਨਵਾਦ ਕਰਦਾ ਤੇ ਜਿਹੜੀ ਸਾਨੂੰ ਖੁਸ਼ੀ ਆ, ਜਿਹੜੀ ਜਿੱਤ ਦੀ ਰੈਲੀ ਆ, ਉਹ ਅਸੀਂ ਕਰਨ ਜਾ ਰਹੇ ਆ। ਮੈਂ ਇੱਕ ਹੋਰ ਇਹਦੇ 'ਚ ਤੁਹਾਨੂੰ ਪੱਤਰਕਾਰ ਵੀਰਾਂ ਨੂੰ ਇਹ ਇੱਕ ਇਹਦੇ 'ਚ ਵਾਧਾ ਕਰੂੰਗਾ। ਅੱਜ ਸਵੇਰੇ ਸਵੇਰੇ ਜਦੋਂ ਉੱਠੇ ਆ ਤੁਸੀਂ ਸਾਰੇ ਤੇ ਇੱਕ ਸਾਡੇ ਜਥੇਦਾਰ ਸਾਬਕਾ ਗੁਰਮੁਖ ਸਿੰਘ ਆਪਦੀ ਸਫਾਈ ਦੇ ਰਹੇ ਸੀ। ਸਾਡੀ ਜਿਹੜੀ ਜਥੇਬੰਦੀ ਆ, ਅਕਾਲ ਤਖਤ ਨੂੰ ਜਿਹੜੀ ਅਸੀਂ ਸਿਰ ਝੁਕਾਉਂਦੇ ਆ ਤੇ ਅਕਾਲ ਤਖਤ ਤੋਂ ਜਿਹੜਾ ਫੈਸਲਾ ਆਉਂਦਾ ਅਸੀਂ ਮੰਨਦੇ ਆ। ਗੁਰਮੁਖ ਸਿੰਘ, ਯਾਦ ਕਰ, ਤੈਨੂੰ ਜਥੇਬੰਦੀ ਸਾਡੀ ਜਾ ਕੇ ਤੇਰੇ ਨਾਲ ਮੀਟਿੰਗ ਕੀਤੀ ਸੀ ਜਦੋਂ ਤੂੰ ਮਾਫੀਨਾਮਾ ਦਿੱਤਾ ਸਾਬੋ ਕੀ ਤਲਵੰਡੀ, ਤੇ ਤੈਨੂੰ ਅਸੀਂ ਮੇਰੇ ਨਾਲ ਕਰਨਪਾਲ ਸਿੰਘ ਸੋਢੀ, ਹਰਦਿਆਲ ਸਿੰਘ ਸਰਪੰਚ ਅਲੀਪੁਰ, ਪ੍ਰੀਤਮ ਸਿੰਘ, ਹੋਰ ਦੋ ਤਿੰਨ ਸਿੰਘ, ਗੁਲਜ਼ਾਰ ਸਿੰਘ ਮੀਆਂ ਸਿੰਘ ਵਾਲਾ, ਤੈਨੂੰ ਇਹ ਗੱਲ ਕਹੀ ਸੀ, ਗੁਰਮੁਖ ਸਿਆਂ ਤੇਰੇ ਤੇ ਕੀ ਸੀ? ਚਲੋ ਉਹਨਾਂ ਨੇ ਤਾਂ ਗਲਤੀ ਕਰ ਹੀ ਦਿੱਤੀ, ਮਾਫੀਨਾਮਾ ਦੇਤਾ। ਯਾਰ ਤੂੰ ਸਾਡੀ ਕੌਮ ਦਾ ਜਥੇਦਾਰ ਆ, ਤੂੰ ਉਦੋਂ ਹੀ ਅਸਤੀਫਾ ਦੇ ਦਿੰਦਾ। ਗੁਰਮੁਖ ਸਿੰਘ, ਤੇਰੇ ਕੋਲੇ ਕੋਈ ਜਵਾਬ ਨਹੀਂ ਸੀ ਜਦੋਂ ਤੈਨੂੰ ਇਹ ਗੱਲ ਸਾਡੀ ਜਥੇਬੰਦੀ ਨੇ ਸਾਬੋ ਕੀ ਤਲਵੰਡੀ ਕਹੀ ਸੀ। ਅੱਜ ਯਾਰ ਤੁਸੀਂ ਸਫਾਈਆਂ ਦਿੰਨੇ ਆ, ਇੱਥੋਂ ਤੱਕ ਆਧਾਰ ਗਵਾ ਚੁੱਕਾ ਸ਼੍ਰੋਮਣੀ ਅਕਾਲੀ ਦਲ ਭਾਰਗੋ ਜੀ।
ਮਿਹਰ ਸਿੰਘ ਵਾਲਾ ਪਿੰਡ ਜੀਰੇ ਦੇ ਵਿੱਚ ਕੰਸਟੀਚੁਐਂਸੀ ਚ ਆ ਤੇ ਇੱਕ ਵੱਡਾ ਬੋਰਡ ਆ ਤੇ ਇੱਥੇ ਬੋਰ ਹੋ- ਕਰੀ ਜਾਂਦੇ ਤੇ ਲੋਕਾਂ ਨੇ ਇਹਨਾਂ ਦਾ ਬੋਰ ਜਿਹੜਾ ਬੋਰ ਜਦੋਂ ਕਰਦੇ ਆ ਤੇ ਟੈਂਟ ਦੀ ਲੋੜ ਪੈਂਦੀ ਆ ਸਾਨੂੰ, ਤੇ ਉਹ ਟੈਂਟ ਉੱਤੋਂ ਛਾਂ ਬਣਾ ਕੇ ਉਹ ਲੋਕ ਵਰਤ ਰਹੇ ਆ। ਇਹ ਸਾਡੀ ਮਾਂ ਪਾਰਟੀ ਸੀ। ਗੁਰਮੁਖ ਸਿੰਘ, ਅੱਜ ਤੂੰ ਸਫਾਈਆਂ ਨਾ ਦੇ, ਉਹ ਤਾਂ ਮਾੜੇ ਹੈਗੇ ਹੀ ਹੈਗੇ ਸੀ। ਪੰਜ ਵਾਰੀ ਮੁੱਖ ਮੰਤਰੀ ਰਿਹਾ ਯਾਰ ਪ੍ਰਕਾਸ਼ ਸਿੰਘ ਬਾਦਲ, ਕਿਸੇ ਟਾਈਮ ਤੇ ਲੋਕ ਉਹਨੂੰ ਪੂਜਦੇ ਸੀ। ਤੁਸੀਂ ਰਲ ਮਿਲ ਕੇ ਬੇੜਾ ਬਹਾਤਾ, ਇਸ ਕਰਕੇ ਤੂੰ ਉਹ ਸਫਾਈਆਂ ਸਿੰਘ ਸਾਹਿਬ ਨਾ ਦੇ। ਮੈਂ ਤੈਨੂੰ ਸਿੰਘ ਸਾਹਿਬ ਇਹ ਵੀ ਗੱਲ ਕਹੀ ਸੀ ਵੀ ਅੱਜ ਤੋਂ ਵੀਹ ਸਾਲ ਪਹਿਲਾਂ ਉਸ ਟਾਈਮ ਤੇ ਕਹੀ ਸੀ, ਅੱਜ ਤੋਂ ਮੈਨੂੰ ਲੱਗਦਾ ਵੀ ਅੱਠ ਨੌਂ ਸਾਲ ਤੋਂ ਪਹਿਲਾਂ ਦੀ ਇਹ ਗੱਲ ਆ। ਮੈਂ ਕਿਹਾ ਜਥੇਦਾਰ ਜੀ, ਆਨੰਦਗੜ੍ਹ ਸਾਹਿਬ ਤੁਰਿਆ ਸੀ ਗੁਰੂ ਗ੍ਰੰਥ ਸਾਹਿਬ ਲੈ ਕੇ ਸਾਬੋ ਕੀ ਤਲਵੰਡੀ ਤੋਂ, ਜਾਣਾ ਸੀ ਦਰਬਾਰ ਸਾਹਿਬ। ਅਸੀਂ ਛੇ ਘੰਟੇ ਸੱਤ ਘੰਟੇ ਆਨੰਦਗੜ੍ਹ ਸਾਹਿਬ ਨੂੰ ਤੇ ਗੁਰੂ ਸਾਹਿਬ ਨੂੰ ਉਡੀਕਿਆ, ਜਥੇਦਾਰ ਉਹ ਸੀ। ਮੈਂ ਕਿਹਾ ਜਥੇਦਾਰ ਜੀ, ਤੁਸੀਂ ਜੀਰੇ ਦੀ ਵਜਦੀ ਲੰਘੇ ਆ, ਤੁਸੀਂ ਯਾਦ ਕਰੋ ਪਿਛਲੇ ਮਹੀਨੇ, ਤੇ ਮੈਂ ਕਿਹਾ ਲੋਕਾਂ ਨੇ ਕੰਡ ਕੀਤੀ ਤੁਹਾਡੇ ਲਈ। ਸਾਡੇ ਇੱਥੇ ਲੰਗਰ ਲੱਗਦਾ ਜੀਰੇ ਦੇ ਨਾਲ, ਤੇ ਜਦੋਂ ਲੰਗਰ ਲੱਗਾ ਤੁਹਾਡੇ ਡਰਾਈਵਰ ਨੇ ਵਿੱਚ ਖਾਣਾ ਛ- ਛਕਣਾ ਸੀ ਤੇ ਲੋਕਾਂ ਨੂੰ ਪਤਾ ਲੱਗਾ ਵੀ ਗੁ- ਸਾਬਕਾ ਗੁਰਮੁਖ ਸਿੰਘ ਆਏ ਆ, ਤੁਹਾਨੂੰ ਕਿਸੇ ਨੇ ਉੱਥੇ ਬੁਲਾਇਆ ਨਹੀਂ, ਤੁਹਾਡੇ ਆ ਹਾਲਾਤ ਆ। ਤੇ ਸਿੰਘ ਸਾਹਿਬ, ਮੈਂ ਤੁਹਾਨੂੰ ਸਾਰਿਆਂ ਨੂੰ ਬੇਨਤੀ ਕਰਦਾ, ਇਹ ਕੌਮ ਆ, ਤੁਸੀਂ ਕੋਈ ਵੀ ਸੰਦੇਸ਼ ਸਾਨੂੰ ਦਿੰਦੇ ਆ ਅਸੀਂ ਸਿਰ ਝੁਕਾ ਦਿੰਦੇ ਆ। ਇਸ ਕਰਕੇ ਬੜਾ ਦੁੱਖ ਲੱਗਾ। ਹੁਣ ਯਾਰ ਤੁਹਾਡਾ ਸਫਾਈਆਂ ਦੇਣ ਦਾ ਕੀ ਫਾਇਦਾ? ਇਸ ਕਰਕੇ ਮੈਂ ਫਤਿਹ ਬੁਲਾਉਣਾ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਮੈਂ ਗੁਰਚਰਨ ਸਿੰਘ ਨੂਰਪੁਰ। ਅੱਜ ਅਸੀਂ ਕਿਸਾਨੀ ਮਸਲਿਆਂ ਤੇ ਬੇਸ਼ੱਕ ਇਕੱਠੇ ਹੋਏ ਆ, ਪਰ ਪਿਛਲੇ ਅਰਸੇ ਦੌਰਾਨ ਕੁਝ ਅਜਿਹੀਆਂ ਖਬਰਾਂ ਆ ਰਹੀਆਂ ਜਿਹਦੇ ਵਿੱਚ ਸਿੱਖਿਆ ਦਾ ਜਿਹੜਾ ਬਹੁਤ ਵੱਡਾ ਮੁੱਦਾ ਜਿਹੜਾ ਚਰਚਾ ਦੇ ਵਿੱਚ ਹੈਗਾ ਹੈ, ਤੇ ਸਿੱਖਿਆ ਦੇ ਉੱਤੇ ਲਗਾਤਾਰ ਹਮਲੇ ਹੋ ਰਹੇ ਆ। ਇਸ ਵੇਲੇ ਹਾਲਾਤ ਇਹ ਨੇ ਕਿ ਸਾਡੇ ਕਾਲਜ, ਯੂਨੀਵਰਸਿਟੀਆਂ, ਉਹਦੇ ਵਿੱਚ ਸਾਡੇ ਵਿਦਿਆਰਥੀ ਜਮਾਤਾਂ ਤਾਂ ਕਰ ਰਹੇ ਆ, ਪਰ ਉਹਨਾਂ ਦੇ ਗੁਣਾਤਮਕ ਪੱਖੋਂ ਉਹਨਾਂ ਦੇ ਵਿੱਚ ਉਹਨਾਂ ਦਾ ਜਿਹੜਾ ਲੈਵਲ ਹੈ ਉਹ ਹ- ਲਗਾਤਾਰ ਘਟ ਰਿਹਾ ਹੈ। ਪਿਛਲੇ ਅਰਸੇ ਦੌਰਾਨ ਇਹ ਕੇਂਦਰ ਸਰਕਾਰ ਨੇ ਸਿੱਖਿਆ ਜਿਹੜੀ ਹੈ ਉਹਨੂੰ ਇੱਕ ਤਰ੍ਹਾਂ ਨਾਲ ਆਪਣਾ ਰਾਜ ਦਾ ਜਿਹੜਾ ਸੀ ਇੱਕ ਵਿਸ਼ਾ ਸੀ ਉਹਨੂੰ ਛੱਡ ਕੇ ਆਪਣੇ ਹੱਥਾਂ ਦੇ ਵਿੱਚ ਲੈ ਲਿਆ। ਉਹਦੇ ਨਾਲ ਮਨ ਮਰਜ਼ੀ ਦੇ ਜਿਹੜੇ ਪਾਠਕ੍ਰਮ ਨੇ ਉਹ ਵਿਦਿਆਰਥੀਆਂ ਤੇ ਥੋਪੇ ਜਾਣਗੇ, ਥੋਪੇ ਜਾ ਰਹੇ ਆ। ਤੇ ਇਹ ਵੀ ਦੇਖਿਆ ਗਿਆ ਹੈ ਕਿ ਇਤਿਹਾਸ ਨੂੰ ਇੱਕ ਤਰ੍ਹਾਂ ਨਾਲ ਮਰੋੜ ਤਰੋੜ ਕੇ ਪੇਸ਼ ਕੀਤਾ ਜਾ ਰਿਹਾ ਹੈ ਤੇ ਸਿੱਖਿਆ ਜਿਹੜੀ ਹੈ ਉਹ ਇੱਕ ਤਰ੍ਹਾਂ ਨਾਲ ਰਾਜਾਂ ਦਾ ਵਿਸ਼ਾ ਹੈ। ਪੰਜਾਬ ਜਿਹੜੀ ਪੰਜ- ਹਿੰਦੁਸਤਾਨ ਦੀ ਧਰਤੀ ਹੈ, ਹਿੰਦੁਸਤਾਨ ਦੇ ਜਿਹੜੇ ਭੂਗੋਲਿਕ ਸਥਿਤੀ ਹੈ ਉਹ ਇਸ ਤਰ੍ਹਾਂ ਦੀ ਹੈ ਕਿ ਵੱਖ-ਵੱਖ ਸੱਭਿਆਚਾਰਾਂ ਦਾ ਦੇਸ਼ ਹੈ, ਵੱਖ-ਵੱਖ ਬੋਲੀਆਂ ਦਾ ਦੇਸ਼ ਹੈ ਤੇ ਵੱਖ-ਵੱਖ ਵਰਗਾਂ ਦਾ ਦੇਸ਼ ਹੈ। ਇਹਦੇ ਵਿੱਚ ਅਸੀਂ ਰਾਜਾਂ ਦੀ ਜਿਹੜੀ ਖੁਦ ਮੁਖਤਿਆਰੀ ਹੈ ਉਹਨੂੰ ਜਦੋਂ ਅਸੀਂ ਖਤਮ ਕਰਾਂਗੇ ਤੇ ਇੱਕੋ ਰੰਗ ਪੂਰੇ ਦੇਸ਼ ਦੇ ਵਿੱਚ ਲਾਗੂ ਕਰਾਂਗੇ ਤਾਂ ਉਹਦੇ ਨਾਲ ਸਾਡਾ ਵੱਡੀ ਪੱਧਰ ਤੇ ਨੁਕਸਾਨ ਹੋਏਗਾ ਤੇ ਇਸ ਗੱਲ ਨੂੰ ਕਿਸੇ ਨੇ ਬਰਦਾਸ਼ਤ ਨਹੀਂ ਕਰਨਾ। ਸੋ ਚਾਹੀਦਾ ਤਾਂ ਇਹ ਆ ਕਿ ਸਿੱਖਿਆ ਨੂੰ ਰਾਜਾਂ ਦੇ ਅਧਿਕਾਰ ਖੇਤਰ ਤੱਕ ਰਹਿਣ ਦਿੱਤਾ ਜਾਵੇ, ਉਹਨੂੰ ਇੱਕ ਤਰ੍ਹਾਂ ਨਾਲ ਪੂਰੇ ਦੇਸ਼ ਦੇ ਵਿੱਚ ਇਹ ਲੋਕਾਂ ਦੇ ਉੱਤੇ ਥੋਪਿਆ ਨਾ ਜਾਵੇ ਤੇ ਸਿੱਖਿਆ ਦਾ ਗੁਣਾਤਮਕ ਪੱਖ ਜਿਹੜਾ ਹੈ, ਉਹਨੂੰ ਵਧਾਇਆ ਜਾਣਾ ਚਾਹੀਦਾ ਹੈ। ਗੁਣਾਤਮਕ ਪੱਖੋਂ ਜਿਹੜੀ ਸਾਡੀ ਸਿੱਖਿਆ ਹੈ, ਜਿਵੇਂ ਸਾਡੇ I T centre ਖੋਲ੍ਹਣੇ ਚਾਹੀਦੇ ਸੀ। ਸਾਡੇ ਜਿਹੜੇ ਨੌਜਵਾਨ ਨੇ ਗੁੜਗਾਉਂ ਦੇ ਵਿੱਚ, ਬੰਗਲੌਰ ਦੇ ਵਿੱਚ, ਮੁੰਬਈ ਦੇ ਵਿੱਚ, ਜਿੱਥੇ ਵੱਡੇ I T centre ਨੇ, ਉੱਥੇ ਜਾ ਕੇ ਸਿੱਖਿਆ ਹਾਸਲ ਕਰਦੇ। ਪੰਜਾਬ ਦੇ ਵਿੱਚ ਕੋਈ ਇੱਕ ਵੀ ਅਜਿਹਾ ਸਿੱਖਿਆ ਸੈਂਟਰ ਨਹੀਂ ਹੈਗਾ ਜਿਹਦੇ ਵਿੱਚੋਂ ਅਸੀਂ ਸਾਡੇ ਨੌਜਵਾਨ ਜਿਹੜੀ ਆਉਣ ਵਾਲੇ ਸਮੇਂ ਦੀ ਜਿਹੜੀ ਸਿੱਖਿਆ ਉਹ ਹਾਸਲ ਕਰਕੇ ਆਪਣੇ ਆਪ ਨੂੰ ਜ਼ਮਾਨੇ ਦੇ, ਦੁਨੀਆ ਦੇ ਹਾਣ ਦੇ ਬਣਾ ਸਕਣ। ਸੋ ਸਰਕਾਰ ਨੂੰ ਚਾਹੀਦਾ ਹੈ ਇਹਨਾਂ ਸਭ ਜਿਹੜੇ ਮਸਲੇ ਹੈਗੇ ਆ ਲੋਕਾਂ ਦੇ, ਉਹਨਾਂ ਵੱਲ ਧਿਆਨ ਦੇਵੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।